Hobby Dhaliwal ਸਾਹਿਬ, ਇਹਨਾਂ ਨੂੰ ਵੀ ਮਾਈਕ ਮੈਂ ਦੇਣ ਲੱਗੀ ਹਾਂ, ਫਿਰ ਮੈਂ ਲੈ ਲਾਂਗੀ ਵੈਸੇ।
ਮੈਂ ਤਾਂ ਉਧਾਰਾ ਹੀ ਮੰਗਦਾ ਜੀ, ਮੈਂ ਕਿਹੜਾ ਰਾਜ ਕਰਨਾ ਇੱਥੇ।
ਪਰਫਾਰਮੈਂਸ ਹੋਏਗੀ। ਸੋ ਅਦਾਕਾਰ hobby dhaliwal ਜੀ ਮੰਗ ਰਹੇ ਸੀ ਮਾਈਕ। ਅੱਛਾ, ਠੀਕ ਹੈ ਜੀ, thank you sir. Sir, IG sir ਕਹਿੰਦੇ ਰਹਿਣ ਦਿਓ।
ਨਹੀਂ, ਹੁਣ ਰਹਿਣ ਹੀ ਦਿਓ।
ਸਰ, ਤੁਸੀਂ ਚੱਲਣਾ ਹੀ ਚੱਲਣਾ ਹੈ। ਤੁਹਾਡੇ ਤੋਂ ਬਿਨਾਂ ਤੇ ਸਰ ਚੱਲਿਆ ਨਹੀਂ ਜਾਣਾ।
ਅੱਜ ਤੋਂ ਬਾਅਦ ਚੱਲੂਗਾ ਨਹੀਂ। ਮੈਂ ਤਾਂ ਮੈਂ
ਹਰ ਸਾਲ ਹੀ ਮੇਲੇ ਤੇ ਚਲਾਇਆ ਕਰੂੰਗਾ ਇਦਾਂ ਦੇ ਪਟਾਕੇ।
ਅਨਾਉਂਸਮੈਂਟ ਹੋਈ ਸੀ ਕਿ ਐਦਾਂ ਦੀ ਆਤਿਸ਼ਬਾਜ਼ੀ ਹੁੰਦੀ ਰਹੇ ਅੱਗੇ ਤੋਂ ਵੀ। ਪਹਿਲੀ ਵਾਰੀ ਹੋਈ ਆ? ਨਹੀਂ, ਇਹ 18ਵੀਂ ਵਾਰੀ ਹੋਈ ਹੈ। ਤਾਂ ਮੈਨੂੰ ਪੰਜਾਬੀ ਸੰਭਾਲਣੀ ਆਉਂਦੀ ਆ, ਮੈਨੂੰ ਬੋਲੀ ਸੰਭਾਲਣੀ ਆਉਂਦੀ ਆ, ਮੈਨੂੰ ਭੈਣ ਸੰਭਾਲਣੀ ਆਉਂਦੀ ਆ, ਮੈਨੂੰ ਧੀ ਸੰਭਾਲਣੀ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਕੱਲ ਤੋਂ hobby dhaliwal ਤੇ ਇੱਕ ਐਂਕਰ ਦੀ ਲੜਾਈ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਉਸ ਵੀਡੀਓ ਦਾ ਅਸਲ ਸੱਚਾਈ ਕੀ ਹੈ, hobby dhaliwal ਸਹੀ ਹੈ ਜਾਂ ਫਿਰ ਉਹ ਐਂਕਰ ਕੁੜੀ ਸਹੀ ਹੈ, ਕਿਸੇ ਨੂੰ ਨਹੀਂ ਪਤਾ ਹੋਣਾ ਉਸ ਲਾਈਵ ਦੇ ਵਿੱਚ ਅਸਲ ਦੇ ਵਿੱਚ ਹੋਇਆ ਕੀ ਸੀ। ਤਾਂ ਦੋਸਤੋ, 8 ਘੰਟੇ ਦਾ ਲਾਈਵ ਸ਼ੋਅ ਰਿਕਾਰਡ ਕੀਤਾ ਗਿਆ ਸੀ ਉਮਰਾ ਨੰਗਲ ਮੇਲੇ ਤੋਂ, ਜਿਹੜਾ ਕਿ ਮਾਲਵਾ ਟੀਵੀ ਲਾਈਵ ਦੇ ਉੱਤੇ ਤੁਸੀਂ ਸੁਣ ਸਕਦੇ ਹੋ। ਉੱਥੇ ਹੀ ਕੁਝ ਵੀਡੀਓ ਕਲਿੱਪ ਆਪਾਂ ਤੁਹਾਡੇ ਲਈ ਲਿਆਂਦੇ ਨੇ ਮੇਨ ਮੇਨ, ਜਿਸ ਦੇ ਵਿੱਚ hobby dhaliwal ਤੇ ਉਸ ਐਂਕਰ ਦੀ ਉਹ ਵੀਡੀਓ ਹੈ ਜਿਸ ਤੇ ਉਹ ਜਿਹੜਾ ਮਸਲਾ ਪੂਰਾ ਬਣਿਆ ਸੀ। ਤੁਹਾਨੂੰ ਪੂਰਾ ਵੀਡੀਓ ਦਿਖਾਵਾਂਗੇ ਤੇ ਤੁਸੀਂ ਪੂਰਾ ਵੀਡੀਓ ਦੇਖ ਕੇ ਹੀ ਕਮੈਂਟ ਕਰਨਾ ਹੈ ਤੁਹਾਨੂੰ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ ਲੱਗਦਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕ ਆਤਿਸ਼ਬਾਜ਼ੀ ਦਾ ਟਾਈਮ ਆਇਆ ਸੀ ਇਸ ਮੇਲੇ ਦੇ ਵਿੱਚ, ਪਿੰਡ ਵਾਲਿਆਂ ਦੇ ਵੱਲੋਂ ਆਤਿਸ਼ਬਾਜ਼ੀ ਕੀਤੀ ਗਈ ਸੀ, ਜਿੱਥੇ ਉਸ ਐਂਕਰ ਕੁੜੀ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਹਰ ਇੱਕ ਵਾਰ ਮੇਲੇ ਤੇ ਇਹ ਜਿਹੜੀ ਆਤਿਸ਼ਬਾਜ਼ੀ ਕਰਿਆ ਕਰੋ। ਪਰ ਉੱਥੇ ਹੀ hobby dhaliwal ਨੇ ਇਹ ਰਿਪਲਾਈ ਕੀਤਾ ਸੀ ਕਿ ਜਿਹੜੀ ਇਹ ਆਤਿਸ਼ਬਾਜ਼ੀ ਹੈ ਉਹ 18 ਸਾਲਾਂ ਤੋਂ ਹੋ ਰਹੀ ਹੈ ਉਮਰਾ ਨੰਗਲ ਦੇ ਮੇਲੇ ਤੇ। ਮੈਂ 18 ਸਾਲ ਤੋਂ ਦੇਖਦਾ ਆ ਰਿਹਾ ਹਾਂ ਉਮਰਾ ਨੰਗਲ ਦੇ ਮੇਲੇ ਨੂੰ ਤੇ ਇੱਥੇ ਇਦਾਂ ਹੀ ਆਤਿਸ਼ਬਾਜ਼ੀ ਹੁੰਦੀ ਹੈ। ਉੱਥੇ ਹੀ ਕੁੜੀ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਮੈਂ ਇਹ ਨਹੀਂ ਕਿਹਾ ਕਿ ਨਹੀਂ ਹੁੰਦੀ, ਮੈਂ ਤਾਂ ਇਹ ਕਿਹਾ ਕਿ ਲੋਕ ਭੁੱਲ ਜਾਂਦੇ ਨੇ, ਇਹਨਾਂ ਨੂੰ ਖਾਧੇ ਪੀਤੇ ਦਾ ਵੀ ਨਹੀਂ ਪਤਾ ਕਿ ਕੱਲ੍ਹ ਅਸੀਂ ਕੀ ਖਾਧਾ ਸੀ। ਉਸ ਤੋਂ ਬਾਅਦ ਕਾਫੀ ਵਾਰ ਮਾਇਕ ਲੈਣ ਦੇਣ ਦੀ ਗੱਲ ਹੋਈ ਇਸ ਲਾਈਵ ਸ਼ੋਅ ਦੇ ਵਿੱਚ। ਉੱਥੇ ਹੀ ਲਾਈਵ ਸ਼ੋਅ ਦੇ ਵਿੱਚ ਇੱਕ ਵਾਰ ਮਾਇਕ ਮੰਗਦੇ ਨੇ hobby dhaliwal ਉਸ ਐਂਕਰ ਕੁੜੀ ਤੋਂ, ਪਰ ਜਿਹੜੇ ਕਮੇਟੀ ਵਾਲੇ ਹੁੰਦੇ ਨੇ, ਜਿਹੜੇ ਮੇਲਾ ਕਰਵਾ ਰਹੇ ਹੁੰਦੇ ਨੇ, ਆਈਜੀ ਸਾਹਿਬ ਜਿਨ੍ਹਾਂ ਨੂੰ ਉਹ ਲੜਕੀ ਕਹਿੰਦੀ ਹੈ, ਉਹ ਮਨਾ ਕਰ ਦਿੰਦੇ ਨੇ ਮਾਇਕ ਦੇਣ ਤੋਂ ਤੇ ਕੁੜੀ ਉੱਥੇ ਹੀ ਕਹਿ ਦਿੰਦੀ ਕਿ ਆਈਜੀ ਸਾਹਿਬ ਮਨਾ ਕਰ ਰਹੇ ਨੇ, ਮਾਇਕ ਮੈਂ ਨਹੀਂ ਦੇਣਾ। ਪਰ ਚਲੋ ਵੀ ਜੋ ਬੰਦੇ ਹੁੰਦੇ ਨੇ ਸਟੇਜ ਤੇ, ਉਹਨਾਂ ਦੇ ਕਹਿਣ ਤੇ ਮਾਇਕ hobby dhaliwal ਨੂੰ ਦੇ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ hobby dhaliwal ਆਪਣੀ ਜਿਹੜੀ ਮੈਂ ਹੁੰਦੀ ਹੈ ਉਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ ਤੇ ਵੀਡੀਓ ਨੂੰ ਦੇਖ ਕੇ ਕਮੈਂਟ ਜ਼ਰੂਰ ਕਰਨਾ ਹੈ ਕਿ ਤੁਹਾਨੂੰ ਕੌਣ ਸਹੀ ਲੱਗਾ ਤੇ ਕੌਣ ਗਲਤ ਲੱਗਾ।
ਸਾਹਿਬ, ਆਪਣੇ hobby dhaliwal ਸਾਹਿਬ, ਇਹਨਾਂ ਨੂੰ ਵੀ ਮਾਈਕ ਮੈਂ ਦੇਣ ਲੱਗੀ ਹਾਂ, ਫਿਰ ਮੈਂ ਲੈ ਲਾਂਗੀ ਵੈਸੇ।
ਮੈਂ ਤਾਂ ਉਧਾਰਾਂ ਹੀ ਮੰਗਦਾ ਜੀ, ਮੈਂ ਕਿਹੜਾ ਰਾਜ ਕਰਨਾ ਇੱਥੇ।
Thank you so much Hobby Dhaliwal ji. So Jimmy Grewal ji, please kindly ਤੁਸੀਂ ਕਮੈਂਟਸ ਹੋਏਗੀ। ਸੋ ਅਦਾਕਾਰ hobby dhaliwal ਜੀ ਮੰਗ ਰਹੇ ਸੀ ਮਾਈਕ। ਅੱਛਾ, ਠੀਕ ਹੈ ਜੀ, thank you sir. Sir, IG sir ਕਹਿੰਦੇ ਰਹਿਣ ਦਿਓ।
ਨਹੀਂ, ਹੁਣ ਰਹਿਣ ਹੀ ਦਿਓ,
ਸਰ, ਤੁਸੀਂ ਚੱਲਣਾ ਹੀ ਚੱਲਣਾ ਹੈ। ਤੁਹਾਡੇ ਤੋਂ ਬਿਨਾਂ ਤੇ ਸਰ ਚੱਲਿਆ ਨਹੀਂ ਜਾਣਾ।
ਅੱਜ ਤੋਂ ਬਾਅਦ ਚੱਲੂਗਾ ਨਹੀਂ। ਮੈਂ ਤਾਂ ਮੈਂ ਆ
ਬਿਲਕੁਲ ਸਰ, ਤੁਹਾਡੇ ਤੋਂ ਬਿਨਾਂ ਕੋਈ ਪੰਜਾਬੀ ਫਿਲਮ ਜਿਹੜੀ ਆ ਉਹ ਨਹੀਂ ਚੱਲ ਸਕਦੀ। ਓਕੇ, ਕੀ ਬਾਤ ਹੈ ਜੀ, ਵੈਰੀ ਨਾਈਸ ਸਰ। ਇਹ ਹਰ ਸਾਲ ਹੀ ਮੇਲੇ ਤੇ ਚਲਾਇਆ ਕਰੂੰਗਾ ਇਦਾਂ ਦੇ ਪਟਾਕੇ।
ਹਮੇਸ਼ਾ ਜੁੜਿਆ ਹੋਇਆ ਤੇ ਇਹ ਪਹਿਲੀ ਵਾਰ ਨਹੀਂ ਹੈ। 18 ਸਾਲ ਦੇ ਮੇਲੇ ਦੇ ਵਿੱਚ ਹਮੇਸ਼ਾ ਹੀ ਇਹ ਆਤਿਸ਼ਬਾਜ਼ੀ ਹੁੰਦੀ ਰਹੀ ਹੈ। ਇਹ ਅਨਾਉਂਸਮੈਂਟ ਹੋਈ ਸੀ ਕਿ ਐਦਾਂ ਦੀ ਆਤਿਸ਼ਬਾਜ਼ੀ ਹੁੰਦੀ ਰਹੇ ਅੱਗੇ ਤੋਂ ਵੀ। ਪਹਿਲੀ ਵਾਰੀ ਹੋਈ ਹੈ ਨਹੀਂ, ਇਹ 18ਵੀਂ ਵਾਰੀ ਹੋਈ ਹੈ। 18 ਸਾਲ ਤੋਂ ਹੀ ਇਦਾਂ ਦੀ ਆਤਿਸ਼ਬਾਜ਼ੀ ਹੁੰਦੀ ਰਹੀ।
ਉਹ ਸਰ, ਲੋਕੀ ਭੁੱਲ ਜਾਂਦੇ ਨੇ ਹਫਤੇ ਬਾਅਦ, ਕੱਲ ਕੀ ਖਾਧਾ ਇਹਨਾਂ ਨੂੰ ਯਾਦ ਹੀ ਨਹੀਂ ਹੋਣਾ।
ਇਹ ਨਹੀਂ ਭੁੱਲਦੇ। ਜਦੋਂ ਆਤਿਸ਼ਬਾਜ਼ੀ ਹੁੰਦੀ ਹੈ ਤਾਂ ਬਿੱਟੂ ਦਾ ਨਾਮ ਯਾਦ ਹੁੰਦਾ, ਤੇ ਜਦੋਂ ਮੇਲੇ ਉਮਰਾ ਨੰਗਲ ਦਾ ਹੁੰਦਾ ਤੇ ਉਦੋਂ ਆਤਿਸ਼ਬਾਜ਼ੀ ਦੀ ਗੱਲ ਜ਼ਰੂਰ ਹੁੰਦੀ ਹੈ, ਆਪਸੀ ਭਾਈਚਾਰੇ ਦੇ ਪਿਆਰ ਦੀ ਗੱਲ ਹੁੰਦੀ ਆ, ਉਦੋਂ ਕਬੱਡੀ ਦੀ ਗੱਲ ਹੁੰਦੀ ਆ, ਉਦੋਂ ਸੱਭਿਆਚਾਰਕ ਮੇਲੇ ਦੀ ਗੱਲ ਹੁੰਦੀ ਆ, ਉਦੋਂ ਗਾਇਕੀ ਦੀ ਗੱਲ ਹੁੰਦੀ ਆ, ਉਦੋਂ ਮੁਹੱਬਤਾਂ ਦੀ ਗੱਲ ਹੁੰਦੀ ਆ। ਜੇ ਸੱਭਿਆਚਾਰਕ ਮੇਲੇ ਦੀ, ਜੇ ਉਮਰਾ ਨੰਗਲ ਮੇਲੇ ਦੀਆਂ ਹੀ ਗੱਲਾਂ ਭੁੱਲ ਗਏ ਤੇ ਦੁਨੀਆ ਫਿਰ ਕੁਛ ਵੀ ਨਹੀਂ ਯਾਦ ਰੱਖ ਸਕਦੀ। ਪਰਿਵਾਰ ਸੰਭਾਲਣਾ ਆਉਂਦਾ ਮੈਨੂੰ, ਪੰਜਾਬ ਸੰਭਾਲਣਾ ਆਉਂਦਾ ਮੈਨੂੰ, ਸਤਿਕਾਰ ਸੰਭਾਲਣਾ ਆਉਂਦਾ ਮੈਨੂੰ, ਪੰਜਾਬੀ ਸੰਭਾਲਣੀ ਆਉਂਦੀ ਆ ਮੈਨੂੰ, ਬੋਲੀ ਸੰਭਾਲਣੀ ਆਉਂਦੀ ਆ ਮੈਨੂੰ, ਭੈਣ ਸੰਭਾਲਣੀ ਆਉਂਦੀ ਆ ਮੈਨੂੰ, ਧੀ ਸੰਭਾਲਣੀ ਆਉਂਦੀ ਆ। ਮੈਂ ਹੋਰ ਕਈ ਚੀਜ਼ਾਂ, ਜੇ ਮੈਂ ਪਰਪੱਕ ਹੋ ਗਿਆ ਫਿਰ ਤਾਂ ਮੈਂ ਗੁਰੂ ਹੋ ਗਿਆ, ਮੈਂ ਤਾਂ ਰੱਬ ਹੋ ਗਿਆ। ਕਭੀ ਕਿਸੀ ਕੋ ਮੁਕੰਮਲ ਜਹਾਂ ਨਹੀਂ ਮਿਲਤਾ। ਮੈਨੂੰ ਕੁਛ ਵੀ ਨਹੀਂ ਆ, ਪਰ ਮੈਨੂੰ ਕਈ ਚੀਜ਼ਾਂ ਦੀ ਲਿਆਕਤ ਇਸ 2.5 ਇੰਚ ਦੇ ਵਿੱਚ ਰੱਬ ਨੇ ਦਿੱਤੀ ਆ। ਉਹਨਾਂ 2.5 ਇੰਚ ਦੀਆਂ ਜਿਹੜੀਆਂ ਲਿਆਕਤਾਂ ਨੇ ਉਹਨਾਂ ਤੇ ਮੈਂ ਮਾਣ ਕਰਦਾ ਤੇ ਮੈਂ ਉਸ ਦੇ ਵਿੱਚ ਬਹੁਤ ਖੁਸ਼ ਹਾਂ। ਮੈਂ ਉਸ ਆਵਾਜ਼ ਨੂੰ ਦੱਸਦਿਆਂ ਕਿ ਮੈਂ 100 ਫਿਲਮਾਂ ਕੀਤੀਆਂ ਨੇ ਤੇ 7 ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ hobby dhaliwal ਆ, ਮੈਂ ਖਾਸਾ ਵੱਡਾ ਆਦਮੀ ਆ।
ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ, ਔਰ ਇਸ ਮੰਚ ਤੇ ਛੱਡੋ ਪਰੇ ਜੱਟਾ।
ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ hobby dhaliwal ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ hobby dhaliwal ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ, ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ, ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ hobby dhaliwal ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ। Thank you very much.